ਤਾਂ ਮੈਂ ਮਰੂ ਮਰੂ ਕਾਹਨੂੰ ਕਰਦਾ? ਆਏ
ਕੀ ਕਰੀਏ ਫਿਰ, ਨਸ਼ਾ ਪੱਤਾ ਕੀਤੇ ਬਿਨਾਂ ਤਾਂ ਸਰਨਾ ਨਹੀਂ।
ਉਹ ਮੇਰੀ ਤਾਂ ਜੇਬ ਵੀ ਦੰਦ ਝਕਾਨੀਆਂ ਕਰਦੀ ਆ। ਆ ਦੇਖ, ਜੇਬ 'ਚ ਚੁਆਨੀ ਵੀ ਨਹੀਂ। ਆ ਲੈ
ਆ ਮੇਰੇ ਕੋਲੇ ਕਿਹੜਾ ਡਾਲਰ ਪਏ ਆ?
ਨਾ ਫੇਰ
ਫੇਰ ਤਾਂ ਦੁਸ਼ਮਣਾ ਕਿਸਮਤ ਨੂੰ ਪੈ ਗਏ, ਫੇਰ ਸੁਰਜਣਾ ਮਰ ਜੇ ਭੂਤ ਨੂੰ ਜੰਮਣ ਵਾਲੀ ਮਾਈ। ਪੁੱਛਣਾ ਮੈਂ ਕਿਹਾ ਦੇਖ ਲਾ, ਸਵੇਰ ਦੀ ਢਿੱਡ ਦੇ ਵਿੱਚ ਭੋਰਾ ਫੀਮ ਦਾ ਨਹੀਂ ਗਿਆ, ਆਂਤੜੀਆਂ ਭੁੱਖੀਆਂ ਪਈਆਂ, ਭੋਰਾ ਟੁੱਕਦਾ ਨਹੀਂ ਢਿੱਡ 'ਚ ਗਿਆ। ਆਪਾਂ ਤਾਂ ਸੁਰਜਣਾ ਆਈ ਮਰ ਮੁਰ ਜਾਣਾ ਤੈਨੂੰ ਮੈਂ।
ਭਜਨਿਆ, ਜੇ ਕਿਤੇ ਬਾਹਰ ਗਏ ਤਾਂ ਆਪਾਂ ਨੂੰ ਭੂਤ ਨੇ ਮਾਰ ਦੇਣਾ।
ਹੂੰ।
ਭਜਨਿਆ, ਆ ਕਿਹੜੀ ਜਾਂਦੀ ਆ ਓਏ?
ਉਹ ਜਨਾਨੀ, ਜਨਾਨੀ ਆ ਚੱਲੀਏ, ਆ ਚੱਲੀਏ।
ਉਹ ਮੈਂ ਕਿਹਾ ਮਲਾਈ ਦੇ ਖਾਲੀ ਡੋਲਿਓ, ਅੰਗੂਰਾਂ ਦੇ ਸੁੱਕੇ ਗੁੱਛਿਓ, ਆਪਣਾ ਮੁਖੜਾ ਤਾਂ ਦਿਖਾ ਦੋ।
ਆ ਦੁੱਖ ਦੇਣਗੇ, ਹਨੇਰੀ ਬਣੀ ਤੁਰੀ ਜਾਨੀ ਆ, ਰੁਕ ਜਾ ਹੁਣ, ਬਾਘਾ ਬਾਰਡਰ ਤੇ ਜਾ ਕੇ ਰੁਕੇਂਗੀ।
ਭਜਨਿਆ, ਇਹ ਤਾਂ ਰੁਕ ਗਈ, ਹੱਥ ਲਾ ਕੇ ਦੇਖੀਏ।
ਹਾਂ, ਉਹ ਹੁਣ ਉਦੋਂ ਲਾਵੇਂਗਾ ਹੱਥ ਜਦੋਂ ਫੇਰ ਤੁਰ ਪਈ।
ਮੈਂ ਤੁਹਾਨੂੰ ਚੁੜੇਲ ਲੱਗਦੀ ਆ?
ਹੈ ਪਰ ਨਾ ਤੂੰ ਇੱਥੇ ਸਵਰਗਾਂ 'ਚ ਕੀ ਕਰਨ ਆਈ ਆ?
ਸਵਰਗਾਂ 'ਚ ਵੇ ਮਰ ਜਾਣਿਓ, ਕਿੱਥੇ ਤੁਰੇ ਫਿਰਦੇ ਹੋ ਤੁਸੀਂ?
ਐ ਅਮਲੀ ਮਰ ਕੇ ਸਵਰਗਾਂ 'ਚ ਜਾਂਦੇ ਹੁੰਦੇ ਆ ਤੇ ਅਸੀਂ ਸਵਰਗਾਂ 'ਚ ਆਂ। ਤੂੰ ਇੱਥੇ ਕਿਵੇਂ?
ਤੁਸੀਂ ਵੈਸੇ ਹਾਲੇ ਮਰੇ ਨਹੀਂ।
ਸੱਚੀ?
ਮੁੱਚੀ
ਹਾਂ, ਮਰ ਜਾਣੇ, ਜੂਨੇ ਹੋ ਤੁਸੀਂ। ਮੋਇਆ ਥੋੜਾ ਨਸ਼ਾ ਕਰਿਆ ਕਰੋ, ਕਿੱਦਾਂ ਪਏ ਰੇਤੇ ਦੇ ਉੱਪਰ ਬੇਹੋਸ਼।
ਉਹ ਨਸ਼ਾ ਕਰਕੇ ਅਸੀਂ ਬੇਹੋਸ਼ ਨਹੀਂ ਹੁੰਦੇ।
ਨਸ਼ਾ ਕਰਕੇ ਤਾਂ ਅਸੀਂ ਹੋਸ਼ ਚ ਆਉਨੇ ਆ।
ਤੇ ਫਿਰ ਇੱਥੇ ਤੁਸੀਂ ਕਿੱਦਾਂ ਆ ਗਏ ਜੀ?
ਏ ਪਰ ਉਹ ਗੱਲ ਸੁਣ ਲੈ, ਹੋਰ ਗੱਲਾਂ ਦੀਆਂ ਗੱਲਾਂ, ਪਰ ਅੱਜ ਜਮਾਂ ਸਵਾਦ ਆ ਗਿਆ।
ਸਵਾਦ ਆ ਗਿਆ?
ਹਾਂ
ਕਾਹਦਾ ਸਵਾਦ?
ਉਹ ਰਾਤ ਸਾਨੂੰ ਚੁੜੇਲ ਮਿਲੀ ਸੀ।
ਬਈ, ਬਹੁਤ ਚੰਗੀ ਸੀ ਵਿਚਾਰੀ,
ਚੁੜੇਲ ਤੇ ਉਹ ਵੀ ਚੰਗੀ।
ਆਹੋ, ਜਿਹੜੀ ਸਾਨੂੰ ਜਿਉਂਦੇ ਛੱਡ ਗਈ।
ਤੇ ਮਾੜੀ ਚੜੇਲ ਨੇ ਕਿਤੇ ਛੱਡਣਾ ਸੀਗਾ?
ਅੱਛਾ ਅੱਛਾ, ਤੇ ਤੁਸੀਂ ਉਸ ਚੁੜੇਲ ਤੋਂ ਡਰ ਕੇ ਬੇਹੋਸ਼ ਪਏ ਸੀ।
ਹਾਂ, ਤੇ ਤੂੰ ਸਾਨੂੰ ਹੋਸ਼ ਚ ਲੈ ਆਂਦਾ।
ਤੇਰੇ ਹੋਏ ਸਵੇਰੇ ਦਰਸ਼ਨ, ਅੱਜ ਦਿਨ ਵਧੀਆ ਲੰਘੂਗਾ, ਤੇਰੇ ਹੋਏ ਸਵੇਰੇ।
ਚੁੱਪ ਕਰੋ ਨਾ, ਹੁਣ ਨੀ ਡਰ ਲੱਗਦਾ ਤੁਹਾਨੂੰ ਚੁੜੇਲ ਤੋਂ?
ਲੈ ਪਾਰੋ ਜੀ, ਹੁਣ ਤੁਹਾਡੇ ਸਿਰੇ ਸਿਰੇ ਹੋ ਗਏ ਦਰਸ਼ਨ। ਓਏ ਹੁਣ ਸਾਨੂੰ ਛਿੱਕੂ ਚਾਹੀਦਾ। ਓਏ ਹੁਣ ਭਾਵੇਂ ਸਾਰੀ ਦੁਨੀਆ ਦੇ ਭੂਤ ਆ ਜਾਣ, ਅਸੀਂ ਨਹੀਂ ਡਰਦੇ ਕਿਸੇ ਤੋਂ।
ਸੁੱਚੇ ਮੂੰਹ ਤੇਰੇ ਦਰਸ਼ਨ ਹੋ ਗਏ, ਪਰ ਹੁਣ ਭਾਵੇਂ ਜਮਾਂ ਹੀ ਮਰ ਜਾਈਏ, ਹੁਣ ਕੋਈ ਗਮ ਨਹੀਂ ਹੈ।
ਨਾ ਇੰਨੀਆਂ ਵੱਧ ਵੱਧ ਕੇ ਗੱਲਾਂ ਆਉਂਦੀਆਂ ਤੁਹਾਨੂੰ ਹੁਣ, ਜੇ ਉਹ ਫੇਰ ਆ ਗਈ ਚੁੜੇਲ।
ਕੌਣ?
ਚੁੜੇਲ।